ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਤੁਹਾਡੇ ਸਾਰਿਆਂ ਦੇ ਮੈਸੇਜ ਆ ਰਹੇ ਸੀਗੇ ਵੀ ਇੱਕ ਵੀਡੀਓ ਲੈ ਕੇ ਆਓ, ਜਿਹੜੇ ਨਵੇਂ ਅਪਡੇਟਸ ਆਏ ਆ, ਰੂਲਸ ਆਏ ਆ, ਤੇ ਉਹਨਾਂ ਉੱਪਰ ਵੀਡੀਓ ਬਣਾਓ, ਸਾਨੂੰ ਕੁਝ ਡਾਊਟਸ ਆ, ਅਸੀਂ ਕਲੀਅਰ ਨਹੀਂ ਹੋਏ, ਹਨਾ। ਤੇ ਮੈਂ ਤਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆ ਗਿਆ ਹਾਂ। ਹੁਣ ਵੀਡੀਓ ਨੂੰ ਪ੍ਰੋਪਰਲੀ ਦੇਖ ਲਿਓ, ਤੁਹਾਡੇ ਸਾਰੇ ਡਾਊਟਸ ਦੂਰ ਕਰ ਦਾਂਗਾ। ਪਹਿਲਾਂ ਤੇ ਜੋ ਮੇਨ ਤੇ ਮੇਜਰ ਚੇਂਜ ਆਇਆ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਨਾ, ਉਹ ਇਹ ਆ ਵੀ ਜਿੰਨੇ ਵੀ ਵਿਜ਼ਟਰ ਵੀਜ਼ੇ ਤੇ ਅੱਗੇ ਆ ਕੇ, ਜਿਵੇਂ ਤੁਹਾਡੇ ਭੈਣ ਭਰਾ, ਤੁਹਾਡੇ ਮੰਮੀ ਡੈਡੀ ਕੋਈ ਵੀ ਆ ਕੇ ਵਰਕ ਪਰਮਿਟ ਲੈ ਲੈਂਦੇ ਸੀ, ਉਹਨੂੰ ਵਿਜ਼ਟਰ ਨੂੰ ਵਰਕ 'ਚ ਕਨਵਰਟ ਕਰਵਾ ਲੈਂਦੇ ਸੀ, ਉਹ ਹੁਣ ਨਹੀਂ ਕਰ ਪਾਉਣਗੇ, ਠੀਕ ਆ। ਇਹ ਪਹਿਲਾ ਇੱਕ ਚੇਂਜ ਆਇਆ। ਵੈਸੇ ਦੇਖੋ ਵਧੀਆ ਵੀ ਆ ਹੈਗਾ ਇੱਕ ਹਿਸਾਬ ਨਾਲ, ਕਿਉਂਕਿ ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋ, ਹਨਾ, ਤਾਂ ਉਹਨੂੰ ਵਰਕ 'ਚ ਤੁਸੀਂ ਕਿਉਂ ਹੀ ਕਨਵਰਟ ਕਰਾਉਣਾ ਆ? ਜਿਸ ਵੀਜ਼ੇ ਤੇ ਆਏ ਆ ਉਸ 'ਚ ਹੀ ਰਹੋ ਨਾ ਹੈਗਾ, ਸਹੀ ਤਰੀਕਾ ਤੇ ਉਹੀ ਆ। ਜੇ ਤੁਸੀਂ ਵਰਕ ਕੰਮ ਹੀ ਇੱਥੇ ਕਰਨਾ ਤਾਂ ਵਰਕ ਵੀਜ਼ਾ ਲੈ ਕੇ ਆਓ, ਹਨਾ। ਤਾਂ ਤੁਸੀਂ ਜਿਹੜੇ ਕੰਮ ਲਈ ਆਣਾ ਇੱਥੇ ਤਾਂ ਉਹੀ ਵੀਜ਼ਾ ਲੈ ਕੇ ਆਓ ਤੁਸੀਂ, ਮੇਰੇ ਹਿਸਾਬ ਨਾਲ। ਸੋ ਇਸ 'ਚ ਕੋਈ ਗਲਤ ਨਹੀਂ ਹੋਇਆ, ਵਧੀਆ ਹੋਇਆ ਆ। ਇਹਦੇ ਨਾਲ ਸਿਰਫ ਹੁਣ ਜਿਹੜੇ ਲੋਕ ਐਕਚੁਅਲ 'ਚ ਜਿਨ੍ਹਾਂ ਨੂੰ ਨੀਡ ਆ, ਹਨਾ, ਜਿਹੜੇ ਆਉਣੇ ਚਾਹੀਦੇ ਉਹੀ ਆਊਗੇ ਇਹਦੇ ਨਾਲ। ਸੋ ਮੇਰੇ ਹਿਸਾਬ ਨਾਲ ਤੇ ਵਧੀਆ ਡਿਸੀਜਨ ਉੱਦਾਂ ਇਹਨਾਂ ਨੇ ਲਿਆ ਆ ਵੀ ਹੁਣ ਸਿਰਫ ਵਰਕ ਪਰਮਿਟ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਸਟੂਡੈਂਟ ਹੋਣਗੇ, ਠੀਕ ਆ, ਜਾਂ ਹੋਰ ਜਿਹੜੇ ਵਰਕ ਵਾਲੇ ਬੰਦੇ ਹੋਣਗੇ। ਹੁਣ ਜਿਹੜੇ ਵਿਜ਼ਟਰ ਵੀਜ਼ੇ ਤੇ ਇੱਥੇ ਆਉਂਦੇ ਸੀ, ਉਹਨਾਂ ਨੂੰ ਹੁਣ ਵਰਕ ਪਰਮਿਟ ਨਹੀਂ ਮਿਲੇਗਾ। ਇਹ ਧਿਆਨ 'ਚ ਰੱਖਿਓ ਵੀ ਜੇ ਤੁਸੀਂ ਕੱਲ੍ਹ ਨੂੰ ਸੋਚ ਰਹੇ ਹੋ ਵੀ ਕੈਨੇਡਾ ਆਉਣਾ ਆ ਵਿਜ਼ਟਰ ਵੀਜ਼ੇ ਤੇ, ਤੁਸੀਂ ਸੋਚ ਰਹੇ ਹੋ ਵੀ ਇੱਥੇ ਆ ਕੇ ਤੁਸੀਂ ਉਹਨੂੰ ਵਰਕ 'ਚ ਕਨਵਰਟ ਕਰਾ ਲਓਗੇ, ਹੁਣ ਇਹ ਕੰਮ ਨਹੀਂ ਹੋਣਾ ਕੈਨੇਡਾ 'ਚ, ਜਿੱਥੇ ਮਰਜ਼ੀ ਆਓ, ਜਿਹੜੇ ਮਰਜ਼ੀ ਪ੍ਰੋਵਿੰਸ ਦੇ ਵਿੱਚ ਆਓ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ LMIA ਦੇ ਉੱਪਰ। ਹੁਣ LMIA ਵੀ ਕਾਫੀ ਜਣਿਆਂ ਨੂੰ ਐਂ ਲੱਗ ਰਿਹਾ ਵੀ ਬੰਦ ਹੋ ਚੁੱਕੀਆਂ, ਹੁਣ LMIA ਨਹੀਂ ਮਿਲਣੀਆਂ, ਕੀ ਕਰਾਂਗੇ, ਕਿਵੇਂ PR ਦੇ ਪੁਆਇੰਟ ਸਾਡੇ ਕੰਪਲੀਟ ਹੋਣਗੇ। Let me tell you about that ਕਿ ਉਹ ਸਾਰੇ ਕੈਨੇਡਾ 'ਚ ਹਜੇ ਬੰਦ ਨਹੀਂ ਹੋਈ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਆ। It is possible ਕਿ ਉਹ ਸਾਰੇ ਕੈਨੇਡਾ 'ਚ ਵੀ ਬੰਦ ਕਰ ਦੇਣ, ਬਟ ਉਹ 100% ਬੰਦ ਨਹੀਂ ਹੋਈ LMIA। ਉਹਦੇ ਪਿੱਛੇ ਕੁਝ ਸੱਚ ਹੈਗਾ, ਉਹ ਮੈਂ ਤੁਹਾਨੂੰ ਦੱਸਦਾ। ਉਹਦੇ ਪਿੱਛੇ ਸੱਚ ਇਹ ਹੈ ਕਿ LMIA ਹਰ ਇੱਕ ਬੰਦੇ ਨੂੰ ਨਹੀਂ ਮਿਲੂਗੀ, ਠੀਕ ਆ। ਉਹਨਾਂ ਨੂੰ ਹੀ ਮਿਲੂਗੀ ਜਿਨ੍ਹਾਂ ਦੀ ਵਧੀਆ ਜੌਬ ਆ, ਜਿਹੜੇ ਇੱਥੇ ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਜੌਬ ਦੇ ਵਿੱਚ ਜ਼ਰੂਰਤ ਹੈਗੀ ਆ ਜਿਨ੍ਹਾਂ ਨੂੰ ਇੱਥੇ ਬੰਦਿਆਂ ਦੀ, ਤੇ ਜਿਨ੍ਹਾਂ ਦੀ ਪੇ ਵਧੀਆ ਆ, 25, 26, 27, 28 ਡਾਲਰ। ਜਿਹੜੇ ਐਕਸਪਲੋਇਟ ਕਰਦੇ ਸੀਗੇ EMPLOYERS, ਹਨਾ, ਕਿ LMIA ਦੇ ਦਿੰਦੇ ਸੀ ਮਹਿੰਗੇ ਮਹਿੰਗੇ 40 40, 50 50 ਡਾਲਰ, 50 50 ਹਜ਼ਾਰ ਡਾਲਰ ਦੀਆਂ, ਤੇ ਕੰਮ ਵੀ ਇੰਨਾ ਕਰਾਉਂਦੇ ਸੀ ਤੇ ਪੇ ਵੀ ਬਹੁਤ ਘੱਟ ਦਿੰਦੇ ਸੀ, ਉਹੀ 15, 16, 17 ਡਾਲਰ। ਉਹਨਾਂ ਨੂੰ ਹੁਣ ਘਾਟਾ ਹੋਊਗਾ ਤੇ ਵਧੀਆ ਵੀ ਆ, ਇਹਨਾਂ ਐਕਸਪਲੋਇਟੇਸ਼ਨ ਘਟੂਗੀ, ਠੀਕ ਹੈ। ਹੁਣ LMIA ਉਹਨੂੰ ਹੀ ਮਿਲੂਗੀ ਜਿਹਨੂੰ ਐਕਚੁਅਲ 'ਚ ਨੀਡ ਹੋਊਗੀ ਉਹਦੀ, ਤਾਂ EMPLOYERS ਨੂੰ ਜ਼ਿਆਦਾ ਪੈਸੇ ਆਪਣੀ ਪਾਕਟ 'ਚੋਂ ਪੇ ਕਰਨੇ ਪੈਣਗੇ, 26, 27, 28 ਡਾਲਰ ਵਧੀਆ ਪੇ ਕਰਨੀ ਪਏਗੀ, ਸਿਰਫ ਉਹਨਾਂ ਨੂੰ ਹੀ LMIA ਮਿਲੇਗੀ। ਬਟ ਇਹ ਇੱਕ ਸਪੈਸੀਫਿਕ ਰੀਜਨ ਦੇ ਵਿੱਚ, ਕਿਊਬੈਕ ਦੇ ਵਿੱਚ ਹੋਇਆ ਫਿਲਹਾਲ, ਬਟ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਕੈਨੇਡਾ 'ਚ ਵੀ ਹੋ ਸਕਦਾ ਆ। ਐਂਡ ਇੱਕ ਹੋਰ ਤੁਹਾਨੂੰ ਗੱਲ ਦੱਸ ਦਵਾਂ ਕਿ ਮਾਰਕ ਮਿਲਰ ਦਾ ਜਿਹੜਾ ਰੀਸੈਂਟ ਜਿਹੜੀ ਸਟੇਟਮੈਂਟ ਆਈ ਸੀ, ਉਹਨੇ ਇਹ ਗੱਲ ਕਹੀ ਸੀ ਵੀ ਹਜੇ ਅਸੀਂ ਨਿੱਕੇ ਮੋਟੇ ਚੇਂਜਸ ਹੀ ਕੀਤੇ ਆ ਇਮੀਗ੍ਰੇਸ਼ਨ ਦੇ ਰਿਲੇਟਡ। ਜੇ ਤੁਹਾਨੂੰ ਲੱਗ ਰਿਹਾ ਵੀ ਡੇਲੀ ਕੈਨੇਡਾ ਦੇ ਵਿੱਚ ਬਹੁਤ ਚੇਂਜਸ ਹੋ ਰਹੇ ਆ, ਤਾਂ ਹਜੇ ਤੁਸੀਂ ਦੇਖਿਓ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਚੇਂਜਸ ਹੁੰਦੇ ਆ। ਸਤੰਬਰ ਦੇ ਮਹੀਨੇ ਹੁਣ ਤੁਸੀਂ ਦੇਖੋਗੇ ਕਿੰਨੇ ਹੋਰ ਇਹ ਵੱਡੇ ਚੇਂਜਸ ਲੈ ਕੇ ਆ ਸਕਦੇ ਨੇ। ਇਹ ਮਾਰਕ ਮਿਲਰ ਨੇ ਕਿਹਾ, ਮੈਨੂੰ ਨਾ ਇੱਥੇ ਗਾਲਾਂ ਕੱਢਣ ਲੱਗ ਪਿਓ। ਇਹ ਮਾਰਕ ਮਿਲਰ ਦੀ ਕਹੀ ਹੋਈ ਗੱਲ ਆ, ਤੁਸੀਂ ਇੰਟਰਨੈਟ ਤੇ ਆ ਕੇ ਪੜ੍ਹ ਸਕਦੇ ਹੋ। ਹੁਣ ਵੱਡੇ ਚੇਂਜਸ ਦਾ ਉਹਦੇ ਕਹਿਣ ਦਾ ਕੀ ਭਾਵ ਆ? ਵੱਡੇ ਚੇਂਜਸ ਦਾ ਉਹਦੇ ਕਹਿਣ ਦਾ ਭਾਵ ਆ, ਹੋ ਸਕਦਾ ਪੀਆਰ ਦੇ ਰਿਲੇਟਡ ਹੋਵੇ ਕਿ ਇੱਕ ਜਿਹੜਾ ਕੋਟਾ ਆ ਪਾਰਟਿਕੂਲਰ ਇੰਨੇ ਨੰਬਰ ਸੀ, ਉਹਨੂੰ ਘਟਾ ਦਿੱਤਾ ਜਾਵੇ, ਘੱਟ ਕਰ ਸਕਦੇ ਆ। ਹੋਰ ਵੀ ਕੁਛ ਨਾ ਕੁਛ ਚੇਂਜਸ ਉਹ ਲੈ ਕੇ ਆ ਸਕਦੇ ਆ। ਹੋਰ ਮੈਂ ਚੀਜ਼ ਕਵਾਂਗਾ, ਜਿੰਨੇ ਵੀ ਲੋਕ ਇਸ ਵੇਲੇ ਪਲੈਨਿੰਗ ਕਰ ਰਹੇ ਆ ਰਾਈਟ now Canada ਆਉਣ ਦੇ ਲਈ, ਦੇਖੋ ਤੁਹਾਡਾ ਡਿਸੀਜਨ ਆ, ਆਈ ਰਿਸਪੈਕਟ, ਮੈਂ ਕਿਸੇ ਨੂੰ ਨਹੀਂ ਕਹਿਣਾ ਆਓ ਜਾਂ ਨਾ ਆਓ, ਬਟ ਇੱਕ ਚੀਜ਼ ਕਹਿਣਾ, ਜੇ ਤੁਸੀਂ ਵੇਟ ਕਰ ਸਕਦੇ ਹੋ ਥੋੜਾ ਟਾਈਮ ਤਾਂ ਜ਼ਰੂਰ ਕਰ ਲਿਓ ਰਾਈਟ now, because ਇਸ ਵੇਲੇ ਬਹੁਤ ਜ਼ਿਆਦਾ ਚੇਂਜਸ ਹੋ ਰਹੇ ਨੇ, ਠੀਕ ਆ। ਹਰ ਮਹੀਨੇ ਕਿੰਨੇ ਕਿੰਨੇ ਚੇਂਜਸ ਹੋ ਰਹੇ ਨੇ ਤੇ ਐਂਡ ਵਿਦਇਨ ਨੈਕਸਟ 1-2 ਮੰਥ ਦੇ ਵਿੱਚ ਤਾਂ ਤੁਸੀਂ ਦੇਖੋਗੇ ਹੋਰ ਕਿੰਨੇ ਜ਼ਿਆਦਾ ਚੇਂਜਸ ਆਉਣਗੇ, ਠੀਕ ਹੈ, ਜਿਹੜੇ ਚੀਜ਼ਾਂ ਤੁਸੀਂ ਸ਼ਾਇਦ ਸੋਚੀਆਂ ਵੀ ਨਾ ਹੋਣ। It is possible ਕਿਉਂਕਿ ਪਿਛਲੇ 2-4 ਦਿਨਾਂ ਦੇ ਵਿੱਚ ਦੋ ਤਿੰਨ ਚੀਜ਼ਾਂ ਚੇਂਜ ਹੋ ਗਈਆਂ, ਹਨਾ। ਸੋ ਉਹਨਾਂ ਨੂੰ ਇੱਕ ਵਾਰੀ ਆ ਲੈਣ ਦਿਓ, ਇੰਪਲੀਮੈਂਟ ਹੋ ਲੈਣ ਦਿਓ ਨਵੇਂ ਰੂਲਸ ਐਂਡ ਰੈਗੂਲੇਸ਼ਨਸ ਨੂੰ, ਉਸ ਤੋਂ ਬਾਅਦ ਤੁਸੀਂ ਆਪਣਾ ਪਲਾਨ ਕਰ ਸਕਦੇ ਹੋ। ਬਟ ਬਾਕੀ ਤੁਹਾਡੀ ਮਰਜ਼ੀ ਆ। ਮੈਨੂੰ ਥੱਲੇ ਕਮੈਂਟਾਂ 'ਚ ਗਾਲਾਂ ਨਾ ਕੱਢਣ ਲੱਗ ਪਿਓ ਵੀ ਤੂੰ ਕਹਿਣਾ ਕੈਨੇਡਾ ਨਾ ਆ, ਇਹ ਉਹ ਸਭ ਕੁਝ। ਆਓ, ਜਿੱਦਾਂ ਮਰਜ਼ੀ ਆਓ। ਮੈਂ ਤਾਂ ਇਹੀ ਕਹਿ ਰਿਹਾ ਵੀ ਜੇ ਥੋੜੇ ਹੁਣ ਚੇਂਜਸ ਹੋ ਰਹੇ ਆ ਤਾਂ ਥੋੜਾ ਜਿਹਾ ਜੇ ਵੇਟ ਕਰ ਸਕਦੇ ਹੋ ਤਾਂ ਭਾਈ ਕਰ ਲਓ, that's it. ਫਿਲਹਾਲ ਇਹ ਦੋ ਮੇਜਰ ਚੇਂਜਸ ਨੇ, ਇੱਕ LMIAs ਬੰਦ ਹੋਈਆਂ ਨੇ, ਠੀਕ ਆ, ਐਂਡ ਦੂਸਰਾ ਵਰਕ ਪਰਮਿਟ ਵਿਜ਼ਟਰ ਵਾਲਿਆਂ ਨੂੰ ਹੁਣ ਨਹੀਂ ਮਿਲੇਗਾ, ਠੀਕ ਆ। ਫਿਲਹਾਲ ਇਹ ਦੋ ਚੇਂਜਸ ਸੀ। ਬਾਕੀ ਜੇ ਕੋਈ ਹੋਰ ਅਪਡੇਟਸ ਆਉਂਦੀਆਂ, ਮੈਂ ਤੁਹਾਨੂੰ ਨਾਲ ਹੀ ਵੀਡੀਓ ਬਣਾ ਕੇ ਦੱਸ ਦਾਂਗਾ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅੱਗੇ ਵੀ ਵਧੀਆ ਵਧੀਆ ਕੰਟੈਂਟ ਆਉਂਦਾ ਰਹੇਗਾ।